ਸਾਡੇ ਅੱਜ 13ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਇੱਕ ਜਾਂਬਾਜ਼ ਮਾਂ ਸ੍ਰੀ ਅਨੰਦਪੁਰ ਸਾਹਿਬ ਦਾ ਕਿਲਾ ਉਹ ertid ਜਿਸ ਤੇ ਇੱਕ ਪਾਸੇ ਕੀਰਤਨ ਦੀਆਂ ਸੁਰੀਲੀਆਂ ਧੁਨਾਂ ਗੂੰਜਦੀਆਂ ਸਨ ਦੂਜੇ ਪਾਸੇ ਤਲਵਾਰਾਂ ਦੀਆਂ ਟਣਕਾਰਾਂ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੇ ਕਈ ਮਹੀਨੇ ਤੱਕ ਇਸ ਕਿਲੇ ਨੂੰ ਘੇਰਾ ਪਾਈ ਰੱਖਿਆ ਬਾਹਰੋਂ ਵੈਰੀਆਂ ਦੀ ਗਿਣਤੀ ਬੇਅੰਤ ਸੀ ਅੰਦਰੋਂ ਰਸਦਾਂ ਮਸਤਾਨੀਆਂ ਹੋਣ ਕੰਡੇ ਸਨ ਪੀਣ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ ਬੱਚਿਆਂ ਦੇ ਹਸੂ ਹਸੂ ਕਰਦੇ ਮੂੰਹ ਹੁਣ ਭੁੱਖ ਨਾਲ ਸੁੱਕਦੇ ਜਾ ਰਹੇ ਸਨ ਪਰ ਫਿਰ ਵੀ ਚੜਦੀ ਕਲਾ ਦੇ ਨਾਲ ਸਭ ਅਜੇ ਵੀ ਅਡੋਲ ਸਨ ਇਸ ਘੜੀ ਸਿੱਖਾਂ ਨੇ ਬੇਨਤੀ ਭਾਵ ਨਾਲ ਮਾਤਾ ਗੁਜਰੀ ਜੀ ਵੱਲ ਦੇਖਿਆ ਉਹਨਾਂ ਨੂੰ ਲੱਗਿਆ ਕਿ ਮਾਂ ਦਾ ਬਚਨ ਗੁਰੂ ਜੀ ਲਈ ਸੱਚਾ ਹੁਕਮ ਬਣੇਗਾ

ਇਹ ਮੁਗਲ ਸੱਚੇ ਨਹੀਂ ਇਹਨਾਂ ਦੇ ਦਿਲਾਂ ਵਿੱਚ ਫਰੇਦ ਭਰਿਆ ਹੋਇਆ ਹੈ ਇਸ ਗੱਲ ਨੂੰ ਸਿੱਧ ਕਰਨ ਲਈ ਗੁਰੂ ਜੀ ਨੇ ਇੱਕ ਯੋਜਨਾ ਬਣਾਈ ਤੇ ਕੁਝ ਬਲਦਾਂ ਪਿੱਛੇ ਗੱਡੇ ਲਾ ਕੇ ਗੱਡਿਆਂ ਵਿੱਚ ਫਟੇ ਪੁਰਾਣੇ ਕੱਪੜੇ ਨਾਲ ਟਾ ਕੇ ਕਿਲੇ ਦੇ ਦਰਵਾਜ਼ਿਆਂ ਤੋਂ ਬਾਹਰ ਛੱਡਿਆ ਗਿਆ ਵੈਰੀਆਂ ਨੇ ਜਿਵੇਂ ਹੀ ਉਹਨਾਂ ਗੱਡਿਆਂ ਨੂੰ ਦੇਖਿਆ ਤਾਂ ਉਹਨਾਂ ਨੇ ਸੋਚਿਆ ਕਿ ਇਹਨਾਂ ਗੱਡਿਆਂ ਵਿੱਚ ਗੁਰੂ ਘਰ ਦਾ ਕੀਮਤੀ ਸਮਾਨ ਜਾ ਰਿਹਾ ਹੋਵੇਗਾ ਗੱਡੇ ਵੇਖਦੇ ਆਂ ਹੀ ਉਹਨਾਂ ਦੀਆਂ ਕਸਮਾਂ ਹਵਾ ਹੋ ਗਈਆਂ ਉਹਨਾਂ ਗੱਡਿਆਂ ਉੱਤੇ ਹਮਲਾ ਕਰ ਦਿੱਤਾ ਪਰ ਉਹਨਾਂ ਦੇ ਹੱਥ ਕੁਝ ਨਹੀਂ ਆਇਆ ਇਹ ਦ੍ਰਿਸ਼ ਬੇਨਤੀ ਕਰਤਾ ਸਿੱਖਾਂ ਨੂੰ ਸਪਸ਼ਟ ਕਰ ਗਿਆ ਕਿ ਗੁਰੂ ਜੀ ਦੀ ਸੋਚ ਸੱਚੀ ਸੀ ਮਾਤਾ ਗੁਜਰੀ ਜੀ ਨੇ ਆਪਣੇ ਹੀ ਨੇਤਰਾ ਨਾਲ ਦੇਖਿਆ ਕਿ ਅਗਲੇਰਾ ਰਾ ਕਿੰਨਾ ਔਖਾ ਹੈ ਪਰ ਉਹਨਾਂ ਦੇ ਹੌਸਲੇ ਵਿੱਚ ਕੋਈ ਕਾਟ ਨਹੀਂ ਆਈ ਉਹਨਾਂ ਨੇ ਚੜ੍ਹਦੀ ਕਲਾ ਨਾਲ ਗੁਰੂ ਜੀ ਦੇ ਫੈਸਲੇ ਨੂੰ ਸਹਿਯੋਗ ਦਿੱਤਾ ਕਿਲੇ ਦੇ ਅੰਦਰ ਦਿਨ ਤੇ ਰਾਤ ਦੀ ਜ਼ਿੰਦਗੀ ਜੰਗੀ ਬਣ ਗਈ ਸੀ ਮਾਤਾ ਗੁਜਰੀ ਜੀ ਹਰ ਰੋਜ਼ ਬੱਚਿਆਂ ਅਤੇ ਸੰਗਤਾਂ ਨੂੰ ਧੀਰਜ ਦਿੰਦੇ ਕਦੇ ਅਰਦਾਸ ਕਰਦੇ ਕਦੇ ਹੌਸਲਾ ਬੰਨ੍ਹਦੇ ਪੁੱਤਰੋ ਭੁੱਖ ਤੇ ਪਿਆਸ ਸਾਨੂੰ ਕਮਜ਼ੋਰ ਨਹੀਂ ਕਰ ਸਕਤੇ ਧਰਮ ਲਈ ਲੜਨ ਵਾਲਾ ਕਦੇ ਨਹੀਂ ਹਾਰਦਾ ਇਸ ਘੇਰੇ ਦੇ ਦੌਰਾਨ ਮਾਤਾ ਗੁਜਰੀ ਜੀ ਨੇ ਇੱਕ ਮਾਂ ਵਾਂਗ ਹੀ ਨਹੀਂ ਇੱਕ ਯੋਧੇ ਵਾਂਗ ਆਪਣਾ ਫਰਜ਼ ਨਿਭਾਇਆ। ਉਹਨਾਂ ਸਿਰਫ ਬੱਚਿਆਂ ਦੀ ਸੰਭਾਲ ਨਹੀਂ ਕੀਤੀ ਸਗੋਂ ਸਿੱਖਾਂ ਦੇ ਮਨਾਂ ਵਿੱਚ ਭਰੋਸਾ ਤੇ ਹਿੰਮਤ ਦੀ ਜੋਤ ਨੂੰ ਜਗਦੇ ਰੱਖਿਆ। ਸ੍ਰੀ ਅਨੰਦਪੁਰ ਸਾਹਿਬ ਦੀਆਂ ਉਹ ਘੜੀਆਂ ਜਿੱਥੇ ਹਰ ਪਲ ਮੌਤ ਦਾ ਸਾਇਆ ਸੀ ਉੱਥੇ ਮਾਤਾ ਗੁਜਰੀ ਜੀ ਅਧਿਆਤਮਿਕ ਰੋਸ਼ਨੀ ਦੇ ਰੂਪ ਵਿੱਚ ਪ੍ਰਗਟ ਹੋਏ। ਉਹਨਾਂ ਦੀ ਪ੍ਰੇਰਣਾ ਨਾ ਹੀ

ਕੌਂਸਲੇ ਦੀ ਪਰਖ ਸੀ ਇਸ ਪਰਖ ਵਿੱਚ ਮਾਤਾ ਗੁਜਰੀ ਜੀ ਦੀ ਸਹਿਨਸ਼ੀਲਤਾ ਤੇ ਸਿਆਣਪ ਨੇ ਸਾਰੀ ਸੰਗਤ ਨੂੰ ਨਵਾਂ ਜਜ਼ਬਾ ਦਿੱਤਾ ਉਹ ਕਿਲੇ ਦੀਆਂ ਇੱਟਾਂ ਦੇ ਵਿੱਚਕਾਰ ਇੱਕ ਮਾਂ ਹੀ ਨਹੀਂ ਸਨ ਇੱਕ ਜਗਦੀ ਜੋਤ ਸਨ ਜੋ ਸਦਾ ਲਈ ਇਤਿਹਾਸ ਵਿੱਚ ਰੋਸ਼ਨ ਰਹੇਗੀ